ਹਾਂਜੀ, ਕੱਲ੍ਹ ਦੀ ਇੱਕ ਵੀਡੀਓ ਦੇਖ ਰਿਹਾ ਸੀ ਜਿਸ ਵਿੱਚ ਕਿਹਾ ਜਾ ਰਿਹਾ ਸੀ ਆਪਣੇ ਵਾਰਡ ਨੰਬਰ 1 ਦੇ ਮੀਕਾ ਜੀ, ਜੋ ਬਜ਼ੁਰਗ ਨੇ, ਗੁਰੂ ਘਰਾਂ ਨੂੰ ਮੰਨਣ ਵਾਲੇ ਨੇ, ਗੁਰੂ ਘਰ ਜਾਂਦੇ ਨੇ, ਪਰ ਉਹ ਝੂਠ ਬੋਲ ਰਹੇ ਸੀਗੇ ਕਿ ਅਸੀਂ ਵੀਰੂ ਨੂੰ ਕਿਹਾ ਕਿ ਇਹ ਵੀਡੀਓ ਪਾਣੀ ਹੈ ਜੋ ਵਾਰਡ ਨੰਬਰ 1 ਦਾ ਜੋ ਰਸਤਾ ਬਹੁਤ ਖਰਾਬ ਹੈ, ਤੇ ਵੀਰੂ ਨੇ ਮਨਾ ਕਰਤਾ ਕਿ ਪਿੰਡ ਦੀ ਬਦਨਾਮੀ ਹੁੰਦੀ ਹੈ, ਜਦ ਕਿ ਮੈਨੂੰ ਇਹ ਮਿਲੇ ਵੀ ਨਹੀਂ ਹੈ। ਅੱਜ ਮੈਂ ਉਹਨਾਂ ਦੇ ਮੁਹੱਲੇ 'ਚ ਹੀ ਖੜਾ ਵਾਂ ਤੇ ਕੈਮਰਾ ਵੀ ਇਹ ਦੇਖੋ, ਕੰਮ ਚੱਲ ਰਿਹਾ ਜਿਹੜਾ ਉੱਥੇ ਦਾ ਲੈਵਲ ਕੱਢ ਰਹੇ ਨੇ, ਕੁਝ ਹੋ ਰਿਹਾ। ਇਹ ਪਾਣੀ ਹੈ, ਮੈਂ ਹੁਣ ਵੀ ਪਾ ਰਿਹਾ ਵਾਂ, ਪਰ ਉਹ ਆਪ ਇੱਥੇ ਮੌਜੂਦ ਨਹੀਂ ਹੈਗੇ। ਤੇ ਆਪਾਂ ਗੱਲਬਾਤ ਵੀ ਕਰਦੇ, ਕੁਝ ਸਵਾਲ ਸਾਡੇ ਹੁੰਦੇ, ਕੁਝ ਉਹਨਾਂ ਦੇ ਹੁੰਦੇ, ਤਾਂ ਆਪਾਂ ਮੌਕੇ ਦੀ ਪੰਚਾਇਤ, 11 ਮੈਂਬਰ ਤੇ ਇੱਕ ਸਰਪੰਚ, ਇਹਨਾਂ ਨੂੰ ਸਵਾਲ ਕਰਦੇ। ਆਜੋ ਗੱਲਬਾਤ ਕਰਦੇ ਹਾਂ।
ਦੇਸ਼ ਵਿਦੇਸ਼ 'ਚ ਵਸਦੇ ਸਮੂਹ ਮਿਆਣੀ ਨਗਰ ਵਾਸੀਆਂ ਨੂੰ ਸਭ ਤੋਂ ਪਹਿਲਾਂ ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਾਰਡ ਨੰਬਰ 1 ਨੇੜੇ ਸ਼ਮਸ਼ਾਨ ਘਾਟ ਖੜੇ ਹਾਂ, ਜਿੱਥੇ ਸਾਡੇ ਅੱਜ ਪ੍ਰਬੰਧਕ ਸਾਹਿਬ ਆਏ ਨੇ, ਆਪਣੇ ਠੇਕੇਦਾਰ ਸਾਹਿਬ ਵੀ ਆਏ ਨੇ, ਜਿਨ੍ਹਾਂ ਨੇ ਕਿ ਇੱਥੇ ਕੰਮ ਕਰਨੇ ਨੇ। ਤੇ ਪ੍ਰਬੰਧਕ ਲੱਗਣ ਦਾ ਕਾਰਨ ਤੇ ਸਾਰਿਆਂ ਨੂੰ ਪਤਾ ਹੈ। ਆਪਾਂ ਹੁਣ ਕੰਮ ਦੀ ਗੱਲ ਕਰਨੀ ਹੈ, ਕਿਉਂਕਿ ਕਿਸੇ ਨੂੰ ਵੀ ਵਾਰ-ਵਾਰ ਇੱਕੋ ਗੱਲ ਦਾ ਜਵਾਬ ਨਹੀਂ ਦਿੱਤਾ ਜਾ ਸਕਦਾ। ਅਸੀਂ ਕੰਮ ਕਰਕੇ ਜਵਾਬ ਦੇਣੇ ਨੇ। ਸੋ ਅਸੀਂ ਸਭ ਤੋਂ ਪਹਿਲੇ ਨੰਬਰ ਤੇ ਇਹ ਵਾਰਡ ਨੰਬਰ 1 ਜੋ ਸ਼ਮਸ਼ਾਨ ਘਾਟ ਦੇ ਕੋਲ ਜਿਹੜੀ ਇਹ ਰਸਤਾ ਹੈ, ਇੱਥੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨਾ ਹੈ। ਪ੍ਰਬੰਧਕ ਸਾਹਿਬ ਆਏ ਨੇ। ਸਭ ਤੋਂ ਪਹਿਲਾਂ ਮੇਨ ਪ੍ਰੋਬਲਮ, ਦਿੱਕਤ ਇਹ ਆਂਦੀ ਹੈ ਵੀ ਪਾਣੀ ਜਿਹੜਾ ਵੈ ਉਹ ਨਿਵਾਣ ਵਾਲੇ ਪਾਸੇ ਕਿਸ ਤਰ੍ਹਾਂ ਕਰਨਾ ਹੈ। ਇਹ ਦਿੱਕਤਾਂ ਲੈਵਲ ਲੈ ਕੇ ਤੇ ਸੋਲਵ ਕੀਤੀਆਂ ਜਾਣਗੀਆਂ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਸਾਰਿਆਂ ਨੇ ਕੋਆਪਰੇਟ ਜ਼ਰੂਰ ਕਰਨਾ ਹੈ, ਜਿੱਥੇ ਕੋਈ ਦਿੱਕਤ ਆਂਦੀ ਹੈ ਸਾਥ ਦੇਣਾ ਹੈ। ਤੇ ਆਪਾਂ ਪ੍ਰਬੰਧਕ ਸਾਹਿਬ ਨੂੰ ਵੀ ਬੇਨਤੀ ਕਰਨੇ ਆ ਵੀ ਸਾਡੇ ਪਿੰਡ ਦਾ ਵੱਧ ਤੋਂ ਵੱਧ ਤੁਸੀਂ ਕੰਮ ਕਰਨਾ ਹੈ, ਜਿਹੜਾ ਅਸੀਂ ਕੰਮ ਕਹਿੰਦੇ ਆ ਉਹ ਤੁਸੀਂ ਸਾਨੂੰ ਵਧੀਆ ਤਰੀਕੇ ਨਾਲ ਸਾਥ ਦੇਣਾ ਹੈ। ਤੇ ਮੈਂ ਆਪਣੇ ਉਹਨਾਂ ਪਿਆਰਿਆਂ ਨੂੰ ਜਿਨ੍ਹਾਂ ਨੂੰ ਕਾਫੀ ਦਰਦ ਸੀ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਦਰਦ ਤਾਂ ਛਲਕਦਾ ਤੁਹਾਡਾ ਬੜਾ ਵਧੀਆ ਵੇ, ਚੰਗੀ ਗੱਲ ਏ, ਕਿਉਂਕਿ ਇੱਕ ਕਿਸੇ ਨੂੰ ਜਾਗਰਤ ਕਰਨਾ, ਜਗਾਉਣਾ ਵੀ ਬੜੀ ਵੱਡੀ ਗੱਲ ਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਵੀ ਚਲੋ ਜੇ ਤੁਸੀਂ ਜਗਾਇਆ ਵੇ ਤੇ ਖੁਦ ਆਪਣੇ ਜਿਹੜੇ ਪੈਰ ਨੇ ਤੁਹਾਡੇ, ਉਹਨਾਂ ਨਾਲ ਚੱਲ ਕੇ ਆਪਾਂ ਇੱਥੇ ਆ ਕੇ ਸੇਵਾ ਵੀ ਕਰਨੀ ਹੈ, ਕਿਉਂਕਿ ਜੇ ਆਪਾਂ ਕੋਈ ਕਿਸੇ ਚੀਜ਼ ਪ੍ਰਤੀ ਆਪਾਂ ਜਾਗਰੂਕ ਕਰਨੇ ਆ ਤੇ ਸਾਡਾ ਫਰਜ਼ ਬਣਦਾ ਵੀ ਮੋਢੇ ਨਾਲ ਮੋਢਾ ਲਾ ਕੇ ਕੰਮ ਵੀ ਕਰਨਾ, ਨਿਰੀਆਂ ਪੂਰੀਆਂ ਗੱਲਾਂ ਨਹੀਂ ਕਰਨੀਆਂ, ਸਿਰਫ ਕੰਮ ਵੀ ਕਰਨਾ ਸਾਡੇ ਨਾਲ ਲੱਗ ਕੇ। ਤੇ ਸਾਰਿਆਂ ਨੂੰ ਬੇਨਤੀ ਹੈ, ਬਾਕੀ ਰਹਿੰਦੀ ਪੰਚਾਇਤ ਨੂੰ ਵੀ ਬੇਨਤੀ ਹੈ ਵੀ ਬੜਾ ਸਮਾਂ ਪਿਆ ਵੇ, ਆਓ ਰਲ ਕੇ ਸਾਰੇ ਕੰਮ ਕਰੀਏ। ਪ੍ਰਬੰਧਕ ਸਾਹਿਬ ਲੱਗਣ ਦਾ ਕਾਰਨ ਤੁਹਾਨੂੰ ਪਤਾ ਵੀ ਕਿ ਤੁਸੀਂ ਸਹਿਮਤੀ ਨਹੀਂ ਦਿੱਤੀ, ਪਰ ਚਲੋ ਕੋਈ ਗੱਲ ਨਹੀਂ, ਹੁਣ ਲੱਗ ਚੁੱਕੇ ਨੇ। ਤੇ ਆਪਾਂ ਸਾਰਿਆਂ ਨੂੰ ਬੇਨਤੀ ਕਰਨੇ ਆ ਵੀ ਸਾਰੇ ਜਣੇ ਰਲ ਕੇ ਸਾਨੂੰ ਹੌਸਲਾ ਦਿਓ, ਹਿੰਮਤ ਦਿਓ, ਨਾ ਕਿ ਸਾਡੀਆਂ ਲੱਤਾਂ ਖਿੱਚੋ। ਸਾਰੇ ਜਣੇ ਰਲ ਕੇ ਆਪਾਂ ਕੰਮ ਕਰੀਏ। ਸਾਡੀ ਬੜੀ ਸੋਹਣੀ ਵਧੀਆ ਟੀਮ ਹੈ।
ਤੇ ਆਪਾਂ ਇਹ ਟੀਮ ਦੇ ਨਾਲ ਨਾਲ ਪਿੰਡ ਨੂੰ ਵੀ ਕਹਿੰਦੇ ਆ ਵੀ ਸਾਡੇ ਨਾਲ ਚੱਲੇ।
ਭਾਜੀ, ਕੁਝ ਜਿੱਦਾਂ ਪਿੰਡ ਵਾਲਿਆਂ ਦੇ ਸਵਾਲ ਨੇ ਕਿ ਜਿੱਦਾਂ ਵਾਰਡ ਨੰਬਰ 1 ਇਹ ਜਾ ਰਿਹਾ ਰਾਹ ਸ਼ਮਸ਼ਾਨ ਘਾਟ ਨੂੰ, ਤੇ ਇੱਕ ਜਾ ਰਿਹਾ ਦੂਸਰੀ ਸਾਈਡ ਜਿਹੜਾ ਹਿੰਮਤਪੁਰ ਮਹੱਲਾ, ਹਨਾ?
ਹਾਂਜੀ ਹਾਂਜੀ, ਜੀ ਜੀ ਜੀ।
ਇਹ ਦੋ ਜਿਹੜੇ ਰਾਹ ਨੇ, ਇਹਨਾਂ ਨੂੰ ਕੋਈ ਟਾਈਮਿੰਗ ਦਾ ਵੀ ਆਪਾਂ ਦੱਸ ਸਕਦੇ ਹਾਂ ਕਿ ਕਿੰਨੇ ਸਮੇਂ ਤੱਕ ਇਹ ਹੋ ਸਕਦਾ ਇਹਦਾ ਵਿਕਾਸ?
ਦੇਖੋ ਜੀ, ਪਹਿਲੇ ਨੰਬਰ ਤੇ ਲੈਵਲ ਚੈੱਕ ਹੋਣਾ। ਜੇ ਪਾਣੀ ਇੱਧਰ ਨੂੰ ਚੜ੍ਹਦਾ ਹੋਇਆ ਤੇ ਕੰਮ ਤੇ ਕੱਲ੍ਹ ਹੀ ਸ਼ੁਰੂ ਹੋ ਜਾਏਗਾ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਵੇ ਜਿਹੜਾ ਆਪਣਾ ਲੈਵਲ ਤੋਂ ਬਾਅਦ ਜਿਹੜਾ ਕੰਮ ਕੋਈ ਵੀ ਸ਼ੁਰੂ ਹੋਣਾ ਵੇ, ਪਹਿਲੋਂ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਇਹ ਲੈਵਲ ਪਹਿਲੋਂ ਸੱਜੇ ਕਰ ਦਿਓ, ਖੱਬੇ ਕਰ ਦਿਓ, ਕਿਉਂਕਿ ਪਹਿਲੋਂ ਉੱਪਰ ਤੋਂ ਥੱਲੇ ਨੂੰ ਇੱਧਰ ਨੂੰ ਲੈਵਲ ਆ ਰਿਹਾ। ਤੇ ਜਿਹੜੇ ਹਿਸਾਬ ਨਾਲ ਨਾਲੀਆਂ ਬਣੀਆਂ ਰਹੀਆਂ, ਜਿਹੜਾ ਕਾਨੂੰਨੀ ਤੌਰ ਤੇ ਆਪਾਂ ਕੋਈ ਜਿਹੜਾ ਨਾਲੀਆਂ ਦਾ ਪਾਣੀ ਕਿਸੇ ਦੇ ਘਰ ਨਹੀਂ ਵਾੜ ਸਕਦੇ।
ਸੋ ਅੱਜ ਮੈਂ ਉਸੇ ਵਾਰਡ ਦੇ ਵਿੱਚ ਸੀਗਾ। ਮੈਂ ਪਹਿਲਾਂ ਹਰ ਰੋਜ਼ ਲੰਘਦਾ ਵਾਂ, ਮੈਨੂੰ ਕਦੀ ਵੀ ਨਹੀਂ ਇਹਨਾਂ ਨੇ ਬੁਲਾਇਆ, ਨਾ ਕਦੀ ਕੁਝ ਗੱਲ ਕਹੀ ਹੈ ਕਿ ਆ ਇਸ ਰਸਤੇ ਦੀ ਵੀਡੀਓ ਪਾਣੀ ਹੈ ਤੇ ਅਸੀਂ ਬੋਲਣਾ ਹੈ। ਮੈਂ ਤੇ ਵੀਡੀਓ ਲੈ ਕੇ ਹੁਣ ਵੀ ਆਇਆ, ਕੈਮਰਾ ਲੈ ਕੇ ਖੜਾ ਸੀ ਉਹਨਾਂ ਦੇ ਇਹ ਦਰਵਾਜ਼ੇ ਅੱਗੇ ਹੀ ਆ, ਗੇਟ 'ਚ ਉਹਨਾਂ ਦੀ ਗਲੀ 'ਚ ਹੀ ਆ, ਪਰ ਉਹ ਆਪ ਮੌਜੂਦ ਨਹੀਂ ਹੈਗੇ। ਤੇ ਹੋਰ ਵੀ ਜਿਹੜੇ ਇਹਨਾਂ ਦੇ ਸਮਰਥਕ ਨੇ, ਠੀਕ ਹੈ, ਪਿੰਡ ਦੇ ਮੁੱਦੇ ਚੁੱਕਦੇ ਆ, ਵਧੀਆ ਗੱਲ ਹੈ, ਮੈਂ ਤੁਹਾਡੇ ਨਾਲ ਆ ਕਿ ਇਹ ਕੰਮ ਹੋਣੇ ਚਾਹੀਦੇ ਨੇ ਸਮੇਂ ਦੇ ਅਨੁਸਾਰ, ਪਰ ਕੰਮ ਰੁਕਣ ਦਾ ਕਾਰਨ ਵੀ ਤੇ ਸਾਨੂੰ ਦੱਸਣਾ ਚਾਹੀਦਾ ਨਾ ਰਲ ਕੇ। ਤੇ ਆਪਾਂ ਕੰਮ ਇੱਥੇ ਸ਼ੁਰੂ ਹੋ ਰਹੇ ਨੇ ਤੇ ਉੱਥੋਂ ਦੀ ਅਪਡੇਟ ਹੈ। ਹਾਲਾਤ ਬਹੁਤ ਬੁਰੇ ਨੇ, ਬਹੁਤ ਜ਼ਿਆਦਾ ਨਰਕ ਭਰਿਆ ਪਿਆ ਹੈ ਵਾਰਡ ਨੰਬਰ 1 ਦੇ ਸਾਰਾ ਪਾਸਾ। ਦੋ ਪਾਸੇ ਵੀ ਹਾਲਾਤ ਖਰਾਬ ਹੀ ਨੇ। ਇੱਕ ਤਾਂ ਜਿਸ ਤਰ੍ਹਾਂ ਜੋ ਰਾਹ ਜਾ ਰਿਹਾ ਸ਼ਮਸ਼ਾਨ ਘਾਟ ਨੂੰ, ਇੱਕ ਜਾ ਰਿਹਾ ਹੈ ਮੁਹੱਲਾ ਹਿੰਮਤਪੁਰਾ ਨੂੰ, ਤੁਸੀਂ ਬੰਨ ਨੂੰ। ਤੇ ਪਾਣੀ ਦੇ ਵਿੱਚ ਬਾਰਿਸ਼ਾਂ ਦੇ ਵਿੱਚ ਤੇ ਇੱਥੇ ਪੂਰਾ ਰਾਹ ਪਾਣੀ ਪਾਣੀ ਹੋ ਜਾਂਦਾ ਹੈ, ਕਿਉਂਕਿ ਪਾਣੀ ਦਾ ਨਿਕਾਸ ਨਹੀਂ ਹੈਗਾ। ਸੋ ਇਹ ਪਹਿਲਾਂ ਲੈਵਲ ਕੱਢ ਰਹੇ ਨੇ ਤੇ ਕੰਮ ਦੇਖੋ ਕਦੋਂ ਤੱਕ ਸ਼ੁਰੂ ਕਰਦੇ ਨੇ। ਹੌਲੀ ਹੌਲੀ ਕੰਮ ਸ਼ੁਰੂ ਹੋਣੇ ਚਾਹੀਦੇ ਨੇ ਤੇ ਆਪਾਂ ਸਾਰੇ ਰਲ ਕੇ ਜੋ ਕੰਮ ਕਰ ਰਹੇ ਨੇ ਤੇ ਉਹਨਾਂ ਦਾ ਸਾਥ ਵੀ ਦੇਣਾ, ਨਾ ਕਿ ਆਪਾਂ ਇੱਥੇ ਵੀ ਸਿਆਸਤ ਕਰਨੀ ਹੈ।